ਲਈਏ ਵੀ ਇਹ ਤੋਂ ਖਹਿੜਾ ਛਡਾਉਣਾ ਹੋਵੇ, ਵੀ ਇਹ ਪ੍ਰੋਡਕਟ ਤੁਸੀਂ ਭਾਈ ਆਹ ਚਲਾ ਕੇ ਇਹ ਐਂ ਮਾਰਨਾ ਹੋਵੇ ਅਸੀਂ।
ਹਾਂਜੀ ਹਾਂਜੀ। ਆਉਣਾ ਵੀ ਲੋਕਾਂ ਦਾ ਇਸ ਪ੍ਰੋਡਕਟ ਤੋਂ ਖਹਿੜਾ ਛੁੱਟੇ ਜੀ, ਤੇ ਪਸ਼ੂ ਦੇ ਭਾਰ ਦੀ ਪ੍ਰੋਬਲਮ ਨਹੀਂ ਆਊਗੀ ਜੀ, ਨਾ ਰਿਪੀਟਰ ਦੀ ਪ੍ਰੋਬਲਮ ਆਊਗੀ, ਆਪਣਾ ਪਸ਼ੂ ਸਾਲ ਨਹੀਂ ਪੰਦਾ ਜੀ।
ਠੀਕ।
ਮੈਨੂੰ ਕਹਦੇ ਬਈ ਯਾਰ ਮੈਂ ਪੈਸੇ ਨਹੀਂ ਦੇ ਸਕਦਾ ਯਾਰ, ਮੈਂ ਘਰੋਂ ਗਰੀਬ ਹਾਂ ਯਾਰ, ਇਹ ਜੋ ਹੁੰਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਜੀ, ਉਹਨੂੰ ਆਪਾਂ ਫ੍ਰੀ ਭੇਜਾਂਗੇ, ਕੋਈ ਚੱਕਰ ਨਹੀਂ ਜੀ।
ਹੂੰ।
ਆਪਣਾ ਉਹ ਚੀਜ਼ ਦਾ ਆਪਣਾ ਕੋਈ ਐ ਨਹੀਂ ਕਮਾਈ ਦਾ ਨਹੀਂ ਆਪਣਾ ਹੈਗਾ।
ਅੱਛਾ,
ਲੋਕਾਂ ਦੇ ਪਸ਼ੂ ਠੀਕ ਹੋਣਗੇ, ਸਭ ਕੁਝ ਸਹੀ ਹੋਊਗਾ ਜੀ। ਛੱਪੜਾਂ 'ਚ ਵੀ ਜਾਂਦੇ ਸੀਗੇ, ਆਸੇ-ਪਾਸੇ ਘਾਹ ਵੀ ਖਾਂਦੇ ਸੀਗੇ, ਕੋਈ ਨਿੰਮ ਖਾਂਦਾ ਸੀ, ਕੋਈ ਕਿੱਕਰ ਨੂੰ ਮੂੰਹ ਮਾਰਦਾ ਸੀਗਾ।
ਸਹੀ ਗੱਲ ਹੈ।
ਵੀ ਚੰਗੇ ਕਾਰਨ ਹੁੰਦੇ ਕਿਉਂਕਿ ਬੱਚੇਦਾਨੀ ਦੀਆਂ ਨਾੜਾਂ ਕਮਜ਼ੋਰ ਹੋਈਆਂ, ਬੱਚੇਦਾਨੀ ਥੱਲੇ ਨੂੰ ਜਾਣ ਲੱਗ ਪੈਂਦੀ ਹੈ ਜੀ ਪਸ਼ੂ।
ਨਹੀਂ, ਸਹੀ ਹੈ।
ਮੈਂ ਇੱਕ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਨਾਲ ਉੱਨੀ ਇੱਕੀ ਦੁੱਧ ਦਾ ਫਰਕ ਪਊਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਮਿੱਤਰੋ ਨਾ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਇਨਸਾਨ ਨੂੰ ਨਾ ਮੁਲਾਕਾਤ ਕਰਵਾਉਣੀ ਹੈ। ਮੁਲਾਕਾਤ ਦੇ ਵਿੱਚ ਨਾ ਆਪਾਂ ਜਾਣਕਾਰੀ ਜਿਹੜੀ ਹੈਗੀ ਹੈ ਮਿੱਤਰੋ, ਜਿਹੜੀ ਪਸ਼ੂਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆਉਂਦੀ ਹੈ। ਇੱਕ ਪ੍ਰੋਬਲਮ ਕਿਹੜੀ ਆਉਂਦੀ ਹੈਗੀ, ਉਹ ਭਾਰ ਪੈਣ ਦੀ। ਅੱਜ ਆਪਣੇ ਕੋਲ ਸੰਦੀਪ ਸ਼ਰਮਾ ਜੀ ਪਹੁੰਚੇ ਹੋਏ ਆ, ਇਹਨਾਂ ਤੋਂ ਨਾ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਅੱਜ ਆਪਣੇ ਕੋਲ ਇਹ ਦੂਜੀ ਵਾਰ ਆਏ ਆ ਮਿੱਤਰੋ, ਪਰ ਦੂਜੀ ਵਾਰ ਨਾ ਅੱਜ ਆਪਣੇ ਕੋਲ ਇਹਨਾਂ ਕੋਲ ਇਹਨਾਂ ਦੇ ਨਾ ਦੋ ਪ੍ਰੋਡਕਟ ਨੇ। ਦੋਨਾਂ ਪ੍ਰੋਡਕਟਾਂ ਦੀ ਮੈਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗਾ, ਮੁਲਾਕਾਤ ਕਰਵਾਉਣੇ ਆ ਆਪਾਂ। ਤੇ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ, ਆਇਆਂ ਕਹਿੰਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ ਜੀ ਬਹੁਤ ਬਹੁਤ।
ਸੰਦੀਪ ਜੀ, ਜਿਵੇਂ ਆਪਾਂ ਗੱਲ ਕਰ ਲਈਏ ਵੀ ਪਹਿਲਾਂ ਇੱਕ ਨਾ ਆਪਾਂ ਤੁਹਾਡਾ ਪ੍ਰੋਡਕਟ ਦਿਖਾਇਆ ਸੀ, ਹਾਂ, ਇਹ ਜਿਵੇਂ ਪ੍ਰੋਡਕਟ ਆ ਗਿਆ ਆਪਣਾ, ਇਹ ਭਾਰ ਵਾਸਤੇ ਆ ਗਿਆ।
ਪ੍ਰੋਲੈਪਿਕ ਜੀ, ਹਾਂਜੀ ਬਿਲਕੁਲ ਜੀ,
ਪਰ ਯਾਰ ਨਾ ਵੀ ਭਾਰ ਵਾਲਾ ਪ੍ਰੋਡਕਟ ਤਾਂ ਆਪਾਂ ਦੱਸ ਹੀ ਦੇਣਾ, ਪਰ ਇਹਦਾ ਮੈਨੂੰ ਐਂ ਦੱਸ, ਭਾਰ ਪੈਣ ਦੇ ਕਾਰਨ ਕੀ ਹੁੰਦੇ ਵੀ ਜਿਹੜੇ ਪਸ਼ੂ ਭਾਰ ਪਾਉਣ ਲੱਗ ਜਾਂਦੇ ਆ?
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਗੱਲ ਕਰਦੇ ਹਾਂ ਰਮਨ ਵੀਰ ਕੋਲ ਮੈਂ ਪਹਿਲਾਂ ਆਇਆ ਸੀ ਦੋ ਢਾਈ ਮਹੀਨੇ ਪਹਿਲਾਂ ਜੀ, ਠੀਕ ਹੈ ਜੀ।
ਹਾਂ।
ਉਦੋਂ ਆਪਾਂ ਇਸ ਪ੍ਰੋਡਕਟ ਬਾਰੇ ਵੀਡੀਓ ਪਾਈ ਸੀਗੀ ਜੀ।
ਹੂੰ।
ਇੱਕ ਤਾਂ ਚਲੋ ਸਵਾਲ ਦਾ ਜਵਾਬ ਮੈਂ ਫੇਰ ਦਿੰਦਾ ਵੀ ਇੱਕ ਤਾਂ ਇਸ ਪ੍ਰੋਡਕਟ ਦੇ ਰਿਜ਼ਲਟ ਬਾਰੇ ਤੁਸੀਂ ਆਪਦੇ ਰਿਵਿਊ ਦੇਣੇ ਆ ਜੀ, ਵੀ ਕਿੱਦਾਂ ਦੇ ਤੁਹਾਨੂੰ ਰਿਜ਼ਲਟ ਮਿਲੇ ਆ ਜੀ, ਕੀ ਕੀ ਤੁਹਾਨੂੰ ਸਾਈਡ ਇਫੈਕਟ ਮਿਲੇ ਆ, ਸਾਰਾ ਕੁਝ ਤੁਸੀਂ ਟੋਟਲ ਸਾਰਾ ਕੁਝ ਦੱਸਣਾ, ਕਮੈਂਟਾਂ 'ਚ ਦੱਸਣਾ ਜੀ।
ਠੀਕ ਹੈ, ਠੀਕ ਹੈ, ਕਮੈਂਟਾਂ 'ਚ ਦੱਸਿਓ। ਠੀਕ ਹੈ।
ਬਾਕੀ ਆਪਾਂ ਸਰ ਗੱਲ ਕਰਦੇ ਹਾਂ ਜੀ ਭਾਰ ਪੈਣ ਦੇ ਕਾਰਨ ਦੀ।
ਹਾਂ।
ਭਾਰ ਪੈਣ ਦੇ ਕਾਰਨ ਹੁੰਦੇ ਆ ਜੀ ਕਈ ਵਾਰ ਨਾ ਆਪਾਂ ਜਿਵੇਂ ਪਹਿਲਾਂ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਸੀਗੀ ਜੀ, ਕਿਉਂਕਿ ਪਹਿਲਾਂ ਆਪਣੇ ਜੋ ਬਜ਼ੁਰਗ ਆਪਣੇ ਪਸ਼ੂ ਲੈ ਕੇ ਆਉਂਦੇ ਸੀ, ਛੱਪੜਾਂ 'ਚ ਵੀ ਜਾਂਦੇ ਸੀਗੇ, ਆਸੇ-ਪਾਸੇ ਘਾਹ ਵੀ ਖਾਂਦੇ ਸੀਗੇ, ਕੋਈ ਨਿੰਮ ਖਾਂਦਾ ਸੀ, ਕੋਈ ਕਿੱਕਰ ਨੂੰ ਮੂੰਹ ਮਾਰਦਾ ਸੀਗਾ, ਵੀ ਚੰਗੇ ਵਧੀਆ ਉਹਨਾਂ ਨੂੰ ਮਿਨਰਲ ਵਿਟਾਮਿਨ ਸਾਰਾ ਕੁਝ ਮਿਲ ਜਾਂਦਾ ਸੀ ਬਾਹਰੋਂ।
ਹਾਂ, ਸਹੀ ਗੱਲ ਹੈ, ਮਿਲ ਜਾਂਦਾ ਸੀ। ਠੀਕ ਹੈ।
ਹੁਣ ਉਹਨਾਂ ਨੂੰ ਵਿਟਾਮਿਨ ਜਿਹੜਾ ਦੇਣ ਵਾਸਤੇ ਨਾ ਜੀ ਆਪਾਂ ਨੂੰ ਅਲੱਗ ਤੌਰ 'ਤੇ ਆਪਾਂ ਨੂੰ ਜਿਵੇਂ ਇੱਦਾਂ ਆਪਾਂ ਮਿਨਰਲ ਮਿਕਸਚਰ ਪਿਆ ਜੀ, ਇੱਦਾਂ ਦੇ ਆਪਾਂ ਨੂੰ ਪ੍ਰੋਡਕਟ ਦੇਣੇ ਪੈਂਦੇ ਆ ਜੀ।
ਹਾਂ, ਠੀਕ ਹੈ।
ਪਰ ਹੁਣ ਨਾ ਸਾਲ ਦੋ ਸਾਲਾਂ ਦੇ ਵਿੱਚ ਜੀ ਇੱਕ ਹੋਰ ਟਰੈਂਡ ਚੱਲਿਆ ਜੀ, ਜਿਵੇਂ ਕੋਈ ਪਸ਼ੂ ਆਪਣਾ ਹੀਟ 'ਚ ਨਹੀਂ ਆਉਂਦਾ ਜੀ, ਉਹਦੇ ਵਾਸਤੇ ਆਪਾਂ ਪ੍ਰੋਡਕਟ ਆਪਾਂ ਅਲੱਗ ਦਿੰਦੇ ਹਾਂ ਜੀ।
ਨਹੀਂ ਆਉਂਦਾ। ਠੀਕ ਹੈ।
ਕਈ ਵਾਰ ਆਪਣਾ ਪਸ਼ੂ ਸੂੰਦਾ ਨਹੀਂ ਹੈਗਾ ਜੀ, ਆਪਾਂ ਬੱਚੇਦਾਨੀ ਦਾ ਮੂੰਹ ਖੁਲਾਉਣ ਵਾਸਤੇ ਆਪਾਂ ਟੀਕਾ ਲਾ ਦਿੰਦੇ ਹਾਂ ਜੀ, ਠੀਕ ਹੈ।
ਲਾ ਦਿੰਦੇ ਆ।
ਬਾਕੀ ਆਪਾਂ ਕਈ ਪਸ਼ੂ ਕਹਿੰਦੇ ਆਪਣੇ ਰਿਪੀਟ ਕਰੀ ਜਾਂਦੇ ਵਾਰ-ਵਾਰ, ਆਪਾਂ ਜੋ ਵੀ ਆਪਾਂ ਨੂੰ ਕੋਈ ਸੁਜੈਸਟ ਕਰਦਾ ਆਪਾਂ ਉਹ ਚੀਜ਼ ਦਿੰਦੇ ਹਾਂ, ਕਿਉਂਕਿ ਆਪਾਂ ਉਹਦੀ ਵਾਹ ਪੂਰੀ ਲਾਉਣਾ ਵੀ ਸਾਡਾ ਪਸ਼ੂ ਗੱਭਣ ਰਵੇ, ਸਾਲ ਨਾ ਭੰਨੇ ਜੀ।
ਹੂੰ ਹੂੰ ਹਾਂ।
ਪਰ ਉਹ ਚੀਜ਼ ਨਾ ਜੀ ਮੈਂ ਤੁਹਾਨੂੰ ਦੱਸਦਾ, ਉਹ ਚੀਜ਼ ਨਾ ਥੋੜ੍ਹੀ ਸਾਈਡ ਇਫੈਕਟ ਕਰਦੀ ਹੈ ਜੀ, ਕਿਉਂਕਿ ਨਾ ਉਹ ਬੱਚੇਦਾਨੀ 'ਤੇ ਉਹਦਾ ਰਿਐਕਟ ਪੈਂਦਾ ਜੀ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਉਹਦੇ ਬੱਚੇਦਾਨੀ ਦੀਆਂ ਨਾੜਾਂ ਕਮਜ਼ੋਰ ਹੋਣ ਲੱਗ ਪੈਂਦੀਆਂ ਜੀ।
ਠੀਕ ਹੈ।
ਆਪਾਂ ਉਹਨਾਂ ਚੀਜ਼ਾਂ ਨਾਲ ਪਸ਼ੂ ਆਪਾਂ ਗੱਭਣ ਹੋ ਗਿਆ ਜੀ, ਬਟ ਆਪਾਂ ਨੂੰ ਕਈ ਵਾਰ ਚੌਥੇ ਪੰਜਵੇਂ ਮਹੀਨੇ ਜਾਂ ਐਂਡ ਤੇ ਜਾ ਕੇ ਪਸ਼ੂ ਆਪਣਾ ਨਾ ਜ਼ੋਰ ਮਾਰਨ ਲੱਗ ਪੈਂਦਾ ਜੀ।
ਹਾਂ। ਓਕੇ।
ਜ਼ੋਰ ਮਾਰਨ ਦਾ ਕਾਰਨ ਹੁੰਦਾ ਕਿਉਂਕਿ ਬੱਚੇਦਾਨੀ ਦੀਆਂ ਨਾੜਾਂ ਕਮਜ਼ੋਰ ਹੋਈਆਂ, ਬੱਚੇਦਾਨੀ ਥੱਲੇ ਨੂੰ ਜਾਣ ਲੱਗ ਪੈਂਦੀ ਹੈ ਜੀ। ਪਸ਼ੂ ਨੂੰ ਲੱਗਦਾ ਮੇਰੇ ਅੰਦਰ ਕੋਈ ਚੀਜ਼ ਹੈਗੀ ਵੀ ਮੈਂ ਉਹਨੂੰ ਬਾਹਰ ਕੱਢਾਂ, ਠੀਕ ਹੈ, ਜ਼ੋਰ ਮਾਰਦੀ ਹੈ, ਉਹਦੇ ਨਾਲ ਉਹਦਾ ਭਾਰ ਬਾਹਰ ਹੁੰਦਾ ਜੀ।
ਨਹੀਂ, ਸਹੀ ਗੱਲ ਹੈ। ਬਾਹਰ ਕੱਢਾਂ। ਠੀਕ ਹੈ।
ਠੀਕ ਹੈ ਜੀ। ਜਿਹੜਾ ਆਪਣਾ ਇਹ ਪ੍ਰੋਡਕਟ ਪ੍ਰੋਲੈਪਿਕ ਹੈ ਜੀ, ਇਹ ਆਪਣਾ ਪ੍ਰੋਡਕਟ ਜੀ ਉਹ ਬੱਚੇਦਾਨੀ ਜਿਹੜੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਜੀ, ਉਹਨਾਂ ਨੂੰ ਕਸਾਵ ਦਿੰਦਾ ਜੀ।
ਹੂੰ। ਹੂੰ।
ਠੀਕ ਹੈ ਜੀ। ਤੁਸੀਂ ਦੇਖੋ ਜਿੱਥੇ ਜ਼ਿਆਦਾ ਮਤਲਬ ਕਿ ਭਾਰ ਪੈਂਦਾ ਪਿਆ, ਪਸ਼ੂ ਦਾ ਭਾਰ ਜ਼ਿਆਦਾ ਬਾਹਰ ਆ ਗਿਆ, ਅੰਦਰ ਧੱਕਣਾ ਪੈਂਦਾ ਜੀ, ਉੱਥੇ ਤਾਂ ਆਪਣੇ ਦੇਣੇ ਪੈਂਦੇ ਦੋ ਪੈਕਟ, ਇੱਕ ਪੈਕਟ ਦੇ ਵਿੱਚ ਹੁੰਦੇ ਜੀ ਛੇ ਪਾਊਚ, ਉੱਥੇ ਸਵੇਰ ਸ਼ਾਮ ਪਹਿਲੇ ਤਿੰਨ ਦਿਨ ਦੇਣਾ ਜੀ, ਉਦੋਂ ਬਾਅਦ ਇੱਕ ਟਾਈਮ ਦੇਣਾ ਜੀ।
ਸਹੀ ਗੱਲ ਹੈ। ਠੀਕ ਹੈ। ਇੱਕ ਟਾਈਮ।
ਠੀਕ ਹੈ। ਜਿੱਥੇ ਆਪਣਾ ਕੋਈ ਕੋਈ ਬੋਲ ਬੋਲ ਵਾਂਗੂ ਬਾਹਰ ਥੋੜਾ ਬਹੁਤਾ ਦਿਖਾਉਂਦੀ ਪਈ ਹੈ ਖੜੀ, ਉੱਥੇ ਅੰਦਰ ਕਰਨੀ, ਉੱਥੇ ਆਪਣਾ ਇੱਕ ਪੈਕਟ ਹੀ ਵਾਧੂ।
ਇੱਕ ਪੈਕਟ ਹੀ ਮਤਲਬ ਜਿਹੜਾ ਹੈਗਾ ਡੰਗ ਲਾ ਦੂਗਾ।
ਹਾਂਜੀ, ਉਹਦੇ ਛੇ ਪਾਊਚ ਹੈ ਜੀ, ਡੇਲੀ ਇੱਕ ਦਿਨ ਛੇ ਦਿਨ ਲਗਾਤਾਰ ਜੀ।
ਯਾਰ ਮੈਨੂੰ ਐਂ ਦੱਸੋ ਵੀ ਜਿਵੇਂ ਮੈਂ ਨਾ ਮਤਲਬ ਕੀ ਹੈ ਵੀ ਚਲੋ ਬਾਕੀ ਤਾਂ ਦੇਖੋ ਭਰਾਵੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਤੁਸੀਂ ਨਾ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਆਪਾਂ ਨੂੰ ਇਹ ਪ੍ਰੋਡਕਟ ਜਿਵੇਂ ਆਪਾਂ ਦੂਜੀ ਵਾਰ ਦਿਖਾ ਰਹੇ ਹਾਂ, ਜੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਅੱਸੀ ਪਰਸੈਂਟ ਵੀ ਇਸ ਪ੍ਰੋਡਕਟ ਦਾ ਰਿਜ਼ਲਟ ਮਿਲਿਆ, ਦਿਖਾਈ ਦਿੱਤਾ, ਠੀਕ ਹੈ, ਫਿਰ ਤਾਂ ਇਹਨਾਂ ਦੀ ਸ਼ਾਬਾਸ਼ੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਨਹੀਂ ਭਾਈ ਇਹਨਾਂ ਦੀ ਦੇਖ ਲਓ ਜਿਹੜਾ ਪ੍ਰੋਡਕਟ ਨੂੰ ਆਪਾਂ ਆਖਾਂਗੇ ਭਾਈ ਨਾ ਵਰਤਿਓ, ਠੀਕ ਹੈ।
ਬਿਲਕੁਲ ਜੀ, ਬਿਲਕੁਲ,
ਵਰਤਣਾ ਤਾਂ ਅੱਜ ਕੱਲ੍ਹ ਦੇਖੋ ਜੀ ਸ਼ਰਮਾ ਜੀ, ਲੋਕ ਬੜੇ ਸਮਝਦਾਰ ਆ, ਆਪਦੀ ਸਮਝ ਨਾਲ ਵਰਤਦੇ ਆ। ਪਰ ਮੈਂ ਇਹ ਤਾਂ ਪੁੱਛਿਆ ਵੀ ਇੱਕ ਮੈਨੂੰ ਫੋਨ ਆਇਆ, ਠੀਕ ਹੈ, ਉਹ ਕਹਿੰਦਾ ਭਰਾ ਕਹਿੰਦਾ ਸਾਡੇ ਇੱਥੇ ਲਾਲਿਆਣਾ ਸੀਗਾ, ਕਹਿੰਦਾ ਜੀ ਮੈਨੂੰ ਤਾਂ ਰਿਜ਼ਲਟ ਦਾ ਮਤਲਬ ਜਿਹੜਾ ਹੈਗਾ ਨਾ ਵੀ ਰਿਜ਼ਲਟ ਨਹੀਂ ਮਿਲਿਆ।
ਬਿਲਕੁਲ ਜੀ, ਬਿਲਕੁਲ।
ਉਹ ਮੈਨੂੰ ਕਦੇ ਕਹਿੰਦਾ ਕਰੇ ਰਿਜ਼ਲਟ ਮਿਲਿਆ ਨਹੀਂ, ਕਦੇ ਕਹਿੰਦਾ ਕਿ ਵੀ ਉਹ ਆਏ ਸੀ ਅਸੀਂ ਟੀਕੇ ਲਵਾਤੇ ਸੀ।
ਅੱਛਾ,
ਦੇਖੋ ਮੈਂ ਇਹ ਜ਼ਰੂਰੀ ਕਹਿਣਾ ਵੀ ਜੇ ਤੁਸੀਂ ਨਾਲ ਟੀਕੇ ਲਵਾਤੇ ਕਿਹੜਾ ਤੁਸੀਂ ਇਹਦਾ ਰਿਜ਼ਲਟ ਡਿੱਕੋ, ਠੀਕ ਹੈ, ਟੀਕੇ ਨਾ ਲਵਾਓ।
ਹਾਂਜੀ ਹਾਂਜੀ,
ਲਾਲਿਆਣੇ ਪਿੰਡ ਤੋਂ ਮੈਨੂੰ ਫੋਨ ਆਇਆ ਸੀ, ਸਾਡੇ ਉੱਥੇ ਨਾ ਮਤਲਬ ਕੀ ਹੈ ਵੀ ਸਾਡੀ ਭੂਆ ਜੀ ਦੀ ਬੇਟੀ ਆ, ਉਹਨਾਂ ਦੇ ਬੇਟੇ ਦੇ ਦੋਸਤ ਨੇ ਮੰਗਾਇਆ ਸੀਗਾ।
ਠੀਕ ਹੈ ਜੀ,
ਤੇ ਮੈਂ ਆਖਿਆ ਫਿਰ ਆਪਾਂ ਚਲੋ ਇੱਕ ਜਾਣੇ ਦੀ ਮਤਲਬ ਆਪਾਂ ਗੱਲ ਸੁਣ ਕੇ ਨਹੀਂ ਆਪਾਂ ਉਹ ਕਰ ਸਕਦੇ।
ਠੀਕ ਹੈ ਜੀ,
ਜਿਵੇਂ ਹੁਣ ਤੁਸੀਂ ਮੈਨੂੰ ਫੋਨ ਤੇ ਮਤਲਬ ਜਿਹੜੇ ਹੈਗੇ ਆ ਤਿੰਨ ਚਾਰ ਬੰਦਿਆਂ ਨਾਲ ਗੱਲਬਾਤ ਕਰਵਾਈ, ਠੀਕ ਹੈ, ਮੈਂ ਇਹੀ ਕਹਿੰਦਾ ਵੀ ਅੱਸੀ ਪਰਸੈਂਟ ਰਿਜ਼ਲਟ ਮੰਨ ਲੈਂਦਾ ਮੈਂ।
ਬਿਲਕੁਲ ਜੀ, ਬਿਲਕੁਲ,
ਪਰ ਇਹਦੇ ਨਾਲ ਇੱਕ ਫੋਨ ਹੋਰ ਵੀ ਆਇਆ, ਮੈਂ ਸਾਰੀ ਸਾਫ਼ ਗੱਲ ਕਰੂੰਗਾ। ਦੇਖ ਸ਼ਰਮਾ ਜੀ ਤੂੰ ਹੁਣ ਦੱਸ ਦੇ, ਮੈਂ ਮੈਂ ਉਹ ਗੱਲ ਪੁੱਛਾਂ ਕਿ ਨਾ ਪੁੱਛਾਂ ਵੀ ਮੈਨੂੰ ਫੋਨ ਵੀ ਆਇਆ ਵੀ ਭਾਈ ਇਹਦੇ ਨਾਲ ਦੁੱਧ ਜਿਹੜੀਆਂ ਹੈਗੀਆਂ ਸੂ ਕੇ ਸਾਡੀਆਂ ਮੱਝਾਂ ਨੇ ਦੁੱਧ ਘੱਟ ਦਿੱਤਾ।
ਬਿਲਕੁਲ ਜੀ, ਸਹੀ ਗੱਲ ਹੈ ਜੀ। ਬਿਲਕੁਲ ਜੀ, ਇਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ, ਕਿਉਂਕਿ ਮੈਨੂੰ ਵੀ ਬਹੁਤ ਸਾਰੇ, ਤੁਹਾਨੂੰ ਘੱਟ ਹੈ, ਮੈਨੂੰ ਬਹੁਤ ਜ਼ਿਆਦਾ ਫੋਨ ਆਏ ਇਸ ਚੀਜ਼ ਦੇ, ਕਹਿੰਦੇ ਵੀ ਦੁੱਧ ਤੇ ਥੋੜਾ ਇਫੈਕਟ ਕਰਦਾ ਹੈ, ਜਿਵੇਂ ਉੱਨੀ ਇੱਕੀ ਫਰਕ ਦਾ ਦੁੱਧ ਦਾ ਪੈਂਦਾ ਜੀ।
ਅੱਛਾ, ਠੀਕ ਹੈ,
ਮੈਂ ਇੱਕ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਨਾਲ ਉੱਨੀ ਇੱਕੀ ਦੁੱਧ ਦਾ ਫਰਕ ਪਊਗਾ ਜੀ, ਕਿਉਂਕਿ ਇਹਦੇ ਨਾਲ ਨਾ ਇਹ ਥੋੜਾ ਜਿਹਾ ਠੰਡਾ ਹੁੰਦਾ ਜੀ, ਜਿੱਦਾਂ ਕਹਿ ਦਈਏ ਨਾ ਅੰਦਰ ਮਤਲਬ ਕਿ ਇਹਦੇ 'ਚ ਹਰ ਤਰ੍ਹਾਂ ਦੀਆਂ ਭਸਮਾਂ ਵਗੈਰਾ ਪਾਈਆਂ ਹੋਈਆਂ, ਉਹ ਥੋੜਾ ਜਿਹਾ ਇਫੈਕਟ ਕਰਦੀਆਂ, ਪਰ ਜਿੰਨਾ ਚਿਰ ਆਪਾਂ ਦਵਾਈ ਦੇਵਾਂਗੇ ਉਨੇ ਦਿਨ ਹੀ ਦੁੱਧ ਘੱਟ ਰਹੂਗਾ, ਉਦੋਂ ਬਾਅਦ ਦੁੱਧ ਨਾਲ ਰਲ ਜਾਂਦਾ ਜੀ।
ਠੀਕ ਹੈ, ਠੀਕ ਹੈ।
ਉਹਦੇ ਨਾਲ ਆਪਾਂ ਕੈਲਸ਼ੀਅਮ ਜੈਲ ਜਿਵੇਂ ਹੁੰਦੀਆਂ ਜੀ ਆਪਣੀਆਂ, ਉਹ ਨਾਲ ਆਪਾਂ ਤਿੰਨ ਦਿਨ ਲਗਾਤਾਰ ਇੱਕ ਇੱਕ ਜੈਲ ਪਿਆ ਦਿਓ ਜੀ, ਦੁੱਧ ਇਫੈਕਟ ਨਹੀਂ ਕਰੂਗਾ ਜੀ।
ਮਤਲਬ ਮਹੀਨੇ, ਹਾਂ, ਠੀਕ ਹੈ। ਉਹ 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 ਜੈਲ ਜਿਹੜੀ ਹੈਗੀ ਹੈ ਤੁਸੀਂ ਮਤਲਬ ਇਹਦੇ ਵਿੱਚ ਤਾਂ ਨਹੀਂ ਹੈਗੀ?
ਨਹੀਂ, ਇਹਦੇ ਵਿੱਚ ਨਹੀਂ ਹੈਗੀ, ਇਹ ਇਕੱਲਾ ਜੀ ਅੱਡ ਲੈ ਕੇ ਜੀ।
ਅੱਛਾ, ਇਹ ਤਾਂ ਇਕੱਲਾ ਅੱਛਾ, ਅੱਡ ਲੈ ਕੇ।
ਹਾਂਜੀ
ਅੱਛਾ, ਅੱਡ ਲੈ ਕੇ ਕੋਈ ਵੀ ਕੈਲਸ਼ੀਅਮ ਜੈਲ ਹੈਗੀ ਹੈ ਜਾਂ ਕੋਈ ਹੋਰ, ਉਹ ਤੁਸੀਂ ਪਿਆ ਸਕਦੇ ਹੋ ਦੋਸਤੋ, ਕਿਉਂਕਿ ਵੀ ਇਹ ਜ਼ਰੂਰੀ ਨੇ ਗੱਲਾਂ।
ਹਾਂਜੀ,
ਦੇਖੋ ਯਾਰ, ਜਿਹੜੀ ਚੀਜ਼ ਨੇ ਅੰਦਰ ਜਾ ਕੇ ਉਹਨੂੰ ਠੰਡਕ ਪਾਈ ਆ ਹਨਾ, ਤਾਂ ਗਰਮੈਸ਼ ਨਾਲ ਹੀ ਬਾਹਰ ਆਉਂਦਾ ਤੇ ਉਹ ਠੰਡ ਪਾਈ ਆ, ਕੁਝ ਤਾਂ ਇਫੈਕਟ ਕਰਦਾ ਹੀ ਆ। ਜੇ ਮੈਂ ਇੱਕ ਇੱਕ ਸਵਾਲ ਹੋਰ ਪੁੱਛਾਂ ਵੀ ਦਸ ਕਿਲੋ ਦੁੱਧ ਦਿੰਦੀ ਹੈ ਜਿਨ੍ਹਾਂ ਦੀ ਮੱਝ ਸੂਕੇ, ਉਹਨਾਂ ਨੇ ਮਤਲਬ ਕਿੰਨਾ ਦੁੱਧ ਦੇਊਗੀ?
ਬਿਲਕੁਲ। ਹਾਂਜੀ, ਉਹਦਾ ਮੰਨ ਕੇ ਚਲੋ ਸਾਢੇ ਅੱਠ, ਨੌ, ਸਾਢੇ ਅੱਠ, ਬਸ ਇੱਥੇ ਕਦੇ ਦੁੱਧ ਮਤਲਬ ਲੀਟਰ ਡੇਢ ਲੀਟਰ ਦਾ ਫਰਕ ਪੈਂਦਾ ਜੀ।
ਠੀਕ ਹੈ, ਵੀ ਪੈਂਦਾ ਜ਼ਰੂਰ ਆ।
ਹਾਂਜੀ ਹਾਂਜੀ ਹਾਂਜੀ, ਪੈਂਦਾ ਜ਼ਰੂਰ ਹੈ ਜੀ।
ਦੇਖੋ, ਇਹ ਗੱਲ ਜਿਹੜੀ ਹੈਗੀ ਆਪਣੀ ਪੁੱਛਣੀ ਬਣਦੀ ਸੀਗੀ, ਪਰ ਇਹਨਾਂ ਨੇ ਇਹ ਮੰਨਿਆ ਵੀ ਹੈ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਬਿਲਕੁਲ ਜੀ। ਹਾਂਜੀ ਹਾਂਜੀ
ਠੀਕ ਹੈ, ਹੁਣ ਆਪਾਂ ਜੇ ਗੱਲ ਕਰ ਲਈਏ ਵੀ ਇਹ ਤੋਂ ਖਹਿੜਾ ਛੁਡਾਉਣਾ ਹੋਵੇ, ਵੀ ਇਹ ਪ੍ਰੋਡਕਟ ਤੁਸੀਂ ਭਾਈ ਆਹ ਚਲਾ ਕੇ ਇਹ ਐਂ ਮਾਰਨਾ ਹੋਵੇ ਸੀ।
ਹਾਂਜੀ ਹਾਂਜੀ। ਇਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਜੀ, ਆਪਣਾ ਮੈਂ ਵੀ ਇਹ ਚਾਹੁੰਦਾ ਵੀ ਲੋਕਾਂ ਦਾ ਇਸ ਪ੍ਰੋਡਕਟ ਤੋਂ ਖਹਿੜਾ ਛੁੱਟੇ ਜੀ, ਲੋਕਾਂ ਦੇ ਵਿੱਚ ਭਾਰ ਦੀ ਪ੍ਰੋਬਲਮ ਨਾ ਆਵੇ, ਕਿਉਂਕਿ ਭਾਰ ਦੀ ਇੰਨੀ ਕੁ ਜ਼ਿਆਦਾ ਪ੍ਰੋਬਲਮ ਲੋਕ ਲੋਕ ਰਾਤ ਨੂੰ ਸੌਂ ਨਹੀਂ ਸਕਦੇ ਜੀ।
ਹੂੰ, ਠੀਕ ਹੈ, ਨਹੀਂ ਸੌਂ ਸਕਦੇ,
ਮੈਂ ਕਹਿੰਦਾ ਇੰਨੀ ਕੁ ਦਿੱਕਤ ਆਉਂਦੀ ਹੈ, ਪੰਜ ਮਿੰਟ ਵੀ ਅੱਖਾਂ ਬੰਦ ਕਰਦਾ ਅਗਲਾ ਕਹਿੰਦਾ ਅੰਦਰ ਭਾਰ ਬਾਹਰ ਆ ਕੇ ਸਾਡਾ ਪਸ਼ੂ ਡੇਢ ਦੋ ਲੱਖ ਦਾ ਖਰਾਬ ਹੋ ਜਾਂਦਾ ਜੀ।
ਖਰਾਬ ਹੋ ਜਾਂਦਾ, ਸਹੀ ਗੱਲ ਹੈ।
ਠੀਕ ਹੈ ਜੀ, ਮੈਂ ਤਾਂ ਆਪ ਕਹਿੰਦਾ ਇਹ ਪ੍ਰੋਡਕਟ ਤੁਸੀਂ ਇੱਕ ਵਾਰੀ ਜੇ ਭਾਰ ਦੀ ਪ੍ਰੋਬਲਮ ਇੱਕ ਵਾਰੀ ਮੰਗਾਓ, ਦੁਬਾਰਾ ਤੁਹਾਨੂੰ ਇਹ ਪ੍ਰੋਡਕਟ ਮੰਗਾਉਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਉਹਦੇ ਵਾਸਤੇ ਆਪਣਾ ਪ੍ਰੋਡਕਟ ਆਉਂਦਾ ਜੀ ਐਵਰੀਮੈਨ ਗੋਲਡ ਜੀ।
ਐਵਰੀਮਨ ਗੋਲਡ।
ਇਹ ਨਾ ਤੁਹਾਨੂੰ ਐਕਸਟਰਾ ਤੌਰ ਤੇ ਕੋਈ ਹੀਟ ਵਾਸਤੇ ਪ੍ਰੋਡਕਟ ਦੇਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਆਪਣਾ ਰਿਪੀਟਰ ਵਾਸਤੇ ਪ੍ਰੋਡਕਟ ਦੇਣ ਦੀ ਲੋੜ ਹੈ।
ਹਾਂ ਹਾਂ,
ਜਦੋਂ ਆਪਣਾ ਪਸ਼ੂ ਸੂ ਪਿਆ ਜੀ, ਰੈਗੂਲਰ ਇਹ ਪੰਜਾਹ ਗ੍ਰਾਮ ਡੇਲੀ ਦੇਣਾ ਜੀ।
ਠੀਕ ਹੈ,
ਠੀਕ ਹੈ ਜੀ, ਇਹਦੇ 'ਚ ਹਰ ਤਰ੍ਹਾਂ ਦੀਆਂ ਧਾਤਾਂ ਪਾਈਆਂ ਹੋਈਆਂ ਜੀ।
ਹਾਂ,
ਐਵਰੀਮੈਨ ਗੋਲਡ ਦੇ ਨਾਮ ਤੇ ਆਪਣਾ ਪ੍ਰੋਡਕਟ ਆਉਂਦਾ ਜੀ, ਪੰਜ ਕਿਲੋ, ਦਸ ਕਿਲੋ, ਪੱਚੀ ਕਿਲੋ, ਤਿੰਨ ਪੈਕਿੰਗਾਂ ਦੇ ਵਿੱਚ ਆਉਂਦਾ ਜੀ।
ਅੱਛਾ, ਠੀਕ ਹੈ, ਹੂੰ,
ਪਹੁੰਚ ਆਪਾਂ ਘਰ ਤੱਕ ਕਰਾਂਗੇ ਜੀ। ਇਹਦੇ ਨਾਲ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਪਸ਼ੂ ਦੇ ਭਾਰ ਦੀ ਪ੍ਰੋਬਲਮ ਨਹੀਂ ਆਊਗੀ ਜੀ, ਨਾ ਰਿਪੀਟਰ ਦੀ ਪ੍ਰੋਬਲਮ ਆਊਗੀ, ਆਪਣਾ ਪਸ਼ੂ ਸਾਲ ਨਹੀਂ ਪਾਉਂਦਾ ਜੀ।
ਠੀਕ ਹੈ।
ਹਾਂਜੀ
ਇਹ ਇਹ ਜਿਵੇਂ ਆ ਗਿਆ ਐਵਰੀਮੈਨ ਪਲੱਸ ਹੈ।
ਹਾਂਜੀ, ਐਵਰੀਮੈਨ ਗੋਲਡ ਪਲੱਸ ਜੀ।
ਠੀਕ ਹੈ। ਤੇ ਅੱਛਾ, ਇਹ ਤਾਂ ਰੂਟੀਨ ਦੇ ਵਿੱਚ ਜਿਹੜਾ ਹੈਗਾ ਆਪਾਂ ਮੰਨ ਕੇ ਚੱਲੀਏ ਇਹਦੀ ਪੈਕਿੰਗ ਆਹ ਪੰਜ ਕਿਲੋ ਦੀ ਆ, ਪੰਜ ਕਿਲੋ ਵਾਲੀ ਪੈਕਿੰਗ ਜਿਹੜੀ ਹੈਗੀ ਆ, ਮੰਨ ਕੇ ਚੱਲੋ ਵੀ ਇਹ ਕਿੰਨੇ ਰੁਪਈਆਂ ਦੀ ਕਿਸਾਨ ਭਰਾ ਨੂੰ ਪਊਗੀ?
ਬਿਲਕੁਲ ਜੀ। ਪੰਜ ਕਿਲੋ ਦੀ ਪੈਕਿੰਗ ਜਿਹੜੀ ਹੈਗੀ ਹੈ ਜੀ, ਗਿਆਰਾਂ ਸੌ ਦੇ ਲਗਭਗ ਫਾਰਮਰ ਦੇ ਘਰੇ ਪਹੁੰਚ ਤੱਕ ਹੈ ਜੀ। ਉਹਦੇ ਵਿੱਚ ਐਕਸਟਰਾ ਚਾਰਜ ਆਪਾਂ ਕੋਈ ਨਹੀਂ ਪਾਉਂਦੇ, ਕਿਉਂਕਿ ਢਾਈ ਸੌ ਤਿੰਨ ਸੌ ਦੇ ਲਗਭਗ ਸਾਨੂੰ ਕੂਰੀਅਰ ਚਾਰਜ ਪੈਂਦਾ ਜੀ।
ਠੀਕ ਹੈ।
ਠੀਕ ਹੈ, ਆਪਾਂ ਜੇ ਕੂਰੀਅਰ ਥਰੂ ਪਹੁੰਚਣਾ ਕੂਰੀਅਰ, ਨਹੀਂ ਤਾਂ ਖੁਦ ਮੈਂ ਆਪਦੇ ਥਰੂ, ਜਿਵੇਂ ਮੈਂ ਉਧਰ ਰੂਟ ਬਣਦਾ ਜੀ, ਘਰੇ ਪਹੁੰਚਾਵਾਂਗੇ ਜੀ ਆਪਾਂ ਬਾਈ ਫੇਸ।
ਅੱਛਾ, ਇਹ ਫਿਰ ਮੈਨੂੰ ਇੱਕ ਗੱਲ ਦੱਸੋ, ਮੰਨ ਕੇ ਚੱਲੋ ਮੈਂ ਅੱਜ ਤੁਹਾਡੇ ਕੋਲੇ ਫੋਨ ਕਰ ਲਿਆ, ਬਈ ਸ਼ਰਮਾ ਜੀ ਤੁਸੀਂ ਸਾਨੂੰ ਆਹ ਡੱਬਾ ਦੇ ਕੇ ਜਾਓ, ਠੀਕ ਹੈ, ਨੇੜੇ ਤੇੜੇ ਇਹ ਲੈਣ ਆ ਗਿਆ ਬੰਦਾ, ਉਹਨੂੰ ਫਿਰ ਕਿੰਨਾ ਰੁਪਈਆਂ ਦਾ ਪੈਂਦਾ?
ਹਾਂਜੀ
ਪਹਿਲਾਂ ਕੋਰੀਅਰ ਖਰਚਾ ਛੱਡੋ, ਬਸ ਉਹ ਦੱਸੋ ਵੀ ਮੈਨੂੰ ਕਿੰਨੇ ਦਾ ਪਊ।
ਹਾਂਜੀ ਹਾਂਜੀ। ਜੇ ਮੇਰੇ ਕੋਲੇ ਕੋਈ ਘਰੇ, ਮੇਰਾ ਕੋਟਕਪੂਰਾ ਸ਼ਹਿਰ ਹੈ ਜੀ, ਉੱਥੋਂ ਮੇਰੇ ਕੋਲ ਕੋਈ ਲੈਣ ਆਉਂਦਾ, ਆਪਾਂ ਉੱਥੇ ਨੌ ਸੌ ਰੁਪਏ ਦਾ ਜੀ ਆਪਣਾ ਪੰਜ ਕਿਲੋ ਦੀ ਪੈਕਿੰਗ।
ਹਾਂ, ਠੀਕ ਹੈ, ਪੰਜ ਕਿਲੋ ਦੀ ਪੈਕਿੰਗ ਨੌ ਸੌ ਰੁਪਏ ਦੀ।
ਹਾਂਜੀ ਹਾਂਜੀ, ਨੌ ਸੌ ਰੁਪਏ ਦੀ ਜੀ।
ਮਤਲਬ ਆਪਾਂ ਉਹੀ ਹੈ ਨਾ ਵੀ ਮਤਲਬ ਮੈਂ ਇਹੀ ਕਹਿਣਾ ਨਾ ਵੀ ਆਪਾਂ ਨੂੰ ਇਹ ਨੀਅਰ ਅਬਾਊਟ ਕਿੰਨੇ ਰੁਪਏ ਕਿਲੋ ਪੈ ਗਿਆ?
ਇਹ ਆਪਾਂ ਨੂੰ ਇੱਕ ਸੌ ਸੱਤਰ ਅੱਸੀ ਦੇ ਲਗਭਗ।
ਇਹ ਡੇਢ ਕੁ,
ਮੈਂ ਤੁਹਾਨੂੰ ਕਹਿੰਦਾ ਆਪਾਂ ਰੈਗੂਲਰ ਪਾਵਾਂਗੇ ਜੀ, ਜ਼ਿਆਦਾ ਮਹਿੰਗਾ ਨਹੀਂ ਪੈਂਦਾ ਹੈਗਾ।
ਹਾਂ,
ਇਹਦੀ ਹੱਦ ਅੱਠ ਤੋਂ ਦਸ ਰੁਪਏ ਡੇਲੀ ਦਾ ਖਰਚਾ ਆਉਂਦਾ ਜੀ ਸਿਰਫ।
ਅੱਠ ਤੋਂ ਦਸ, ਇੱਕ ਸੌ ਸੱਤਰ ਰੁਪਏ ਮਤਲਬ ਇੱਥੇ ਜੇ ਮਤਲਬ ਨੇੜੇ ਤੇੜੇ ਜੇ ਰਹਿਣਾ ਗਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਗੱਲ, ਚਲੋ ਇਹ ਕਲੀਅਰ ਹੋਣਾ ਚਾਹੀਦਾ। ਜੇ ਇਹ ਕਿੱਟ ਮੰਗਾਉਣੀ ਆ, ਇਹ ਕਿੱਟ ਫਿਰ ਕੀ ਰੇਟ ਮਤਲਬ ਆਪਾਂ ਨੂੰ ਦਰਸ਼ਕਾਂ ਨੂੰ ਜਿਹੜੀ ਹੈਗੀ ਪਊਗੀ?
ਹਾਂ, ਇਹ ਇੱਕ ਆਪਾਂ ਵੀਰੇ ਲਾਸਟ ਟਾਈਮ ਵੀ ਆਪਾਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਜੇ ਕੋਈ ਬੰਦਾ ਆਪਣਾ ਪ੍ਰੋਡਕਟ ਲੈਣ ਤੋਂ ਅਸਮਰਥ ਹੈਗਾ, ਕੋਈ ਕਈ ਵਾਰ ਨਹੀਂ ਬੰਦੇ ਕੋਲੇ ਪੈਸੇ ਹੁੰਦੇ, ਬੰਦਾ ਵੈਸੇ ਨਹੀਂ ਫੋਨ ਲਾਉਂਦਾ, ਯਾਰ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਫੋਨ ਨਹੀਂ ਲਾਉਣਾ ਗਾ ਯਾਰ ਮੈਂ ਉਹ ਬਈ ਆਪਣਾ ਮੈਨੂੰ ਕਹਦੇ ਬਈ ਯਾਰ ਮੈਂ ਪੈਸੇ ਨਹੀਂ ਦੇ ਸਕਦਾ ਯਾਰ, ਮੈਂ ਘਰੋਂ ਗਰੀਬ ਹਾਂ ਯਾਰ, ਇਹ ਜੋ ਹੁੰਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਜੀ, ਉਹਨੂੰ ਆਪਾਂ ਫ੍ਰੀ ਭੇਜਾਂਗੇ, ਕੋਈ ਚੱਕਰ ਨਹੀਂ ਜੀ।
ਹਾਂ, ਹੂੰ
ਆਪਣਾ ਉਹ ਚੀਜ਼ ਦਾ ਆਪਣਾ ਕੋਈ ਹੈ ਨਹੀਂ, ਕਮਾਈ ਦਾ ਨਹੀਂ ਆਪਣਾ ਹੈਗਾ।
ਅੱਛਾ,
ਲੋਕਾਂ ਦੇ ਪਸ਼ੂ ਠੀਕ ਹੋਣਗੇ, ਸਭ ਕੁਝ ਸਹੀ ਹੋਊਗਾ ਜੀ।
ਠੀਕ ਹੈ।
ਆਪਣੇ ਲੋਕਾਂ ਨੂੰ ਪਸ਼ੂ ਦੁੱਧ ਵਧੀਆ ਮਿਲੂਗਾ ਜੀ ਤੇ ਲੋਕਾਂ ਦੇ ਪਸ਼ੂ ਬਚਣਗੇ ਤਾਂ ਆਪਾਂ ਬਚਾਂਗੇ ਸਾਰੇ ਜੀ।
ਮਤਲਬ ਅਗਲਾ ਜੇ ਇਹ ਇਹ ਹੋ ਗਈ ਹੈਲਪ, ਠੀਕ ਹੈ, ਇਹ ਹੈਲਪ ਹੋ ਗਈ।
ਹਾਂਜੀ ਹਾਂਜੀ।
ਤੇ ਕੋਰੀਅਰ ਖਰਚਾ ਇਹਦੇ ਤੇ ਫਿਰ ਕਿੰਨਾ ਆ ਜਾਊਗਾ?
ਕੋਰੀਅਰ ਖਰਚਾ ਆਪਾਂ ਕੁਛ ਨਹੀਂ ਲੈਂਦੇ, ਕੋਰੀਅਰ ਖਰਚਾ ਮੈਂ ਆਪਦੇ ਪੱਲਿਓਂ ਦਊਂਗਾ ਜਿਹੜਾ ਪਸ਼ੂ ਬੰਦਾ ਨਹੀਂ ਮੰਗਾ ਸਕਦਾ ਜੀ।
Very good.
ਹਾਂਜੀ ਹਾਂਜੀ।
ਦੇਖੋ ਦੋਸਤੋ, ਜਿਹੜੀ ਹੈਗੀ ਹੈ ਵੀ ਬਾਈ ਜੀ ਨੇ ਆਪਣੇ ਨਾਲ ਅੱਜ ਗੱਲਾਂ ਬਾਤਾਂ ਕੀਤੀਆਂ ਹਨਾ, ਤੇ ਕਿਉਂ ਦੂਜੀ ਵਾਰ ਆਏ ਆ, ਦੂਜੀ ਵਾਰ ਬੰਦਾ ਉਹ ਆਉਂਦਾ ਜਿਹਨੂੰ ਆਪਦੇ ਤੇ ਮਾਣ ਹੁੰਦਾ ਗਾ।
ਬਿਲਕੁਲ ਜੀ ਬਿਲਕੁਲ।
ਪਰ ਮੈਂ ਇਹ ਜ਼ਰੂਰੀ ਲਾਸਟ ਤੇ ਕਹਿਣਾ ਚਾਹੁੰਦਾ ਸ਼ਰਮਾ ਜੀ, ਦੇਖੋ ਕੱਲ੍ਹ ਨੂੰ ਕੀ ਆ, ਵਰਤਣਾ ਕਰਤਣਾ ਜਿਹੜਾ ਹੈਗਾ ਉਹ ਤੁਸੀਂ ਆਪਦੀ ਸਮਝ ਨਾਲ ਵਰਤਣਾ, ਠੀਕ ਹੈ।
ਬਿਲਕੁਲ ਜੀ ਬਿਲਕੁਲ।
ਅੱਜ ਕੱਲ੍ਹ ਕੀ ਹੈ ਵੀ ਕੋਈ ਵੀ ਇਹ ਮਾਰਕੀਟ ਦੇ ਵਿੱਚ ਨਾ ਕੋਈ ਅੱਜ ਮਤਲਬ ਕੀ ਹੈ ਵੀ ਬੰਦਾ ਪੜ੍ਹਿਆ ਅਨਪੜ੍ਹ, ਸਾਰੇ ਪੜ੍ਹੇ ਲਿਖੇ ਹੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਜੇ ਵੱਡੇ ਅਨਪੜ੍ਹ ਹੋਣਗੇ ਤਾਂ ਉਹਨਾਂ ਦੇ ਕੀ ਆ ਕਿ ਬੱਚੇ ਪੜ੍ਹੇ ਲਿਖੇ ਹੋਣਗੇ, ਕਿਉਂ ਵਰਤਣਾ ਉਹਨਾਂ ਨੇ ਆਪਦੀ ਸਮਝ ਨਾਲ ਆ ਦੋਸਤੋ ਤੁਸੀਂ।
ਬਿਲਕੁਲ ਜੀ ਬਿਲਕੁਲ।
ਤੇ ਪਰ ਇਹਨਾਂ ਦਾ ਜਿਹੜਾ ਰਿਜ਼ਲਟ ਉਹ ਤੁਹਾਨੂੰ ਕਮੈਂਟਾਂ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਮਿਲੂਗਾ। ਬਾਕੀ ਨੰਬਰ ਆਪਾਂ ਸ਼ਰਮਾ ਜੀ ਦਾ ਸਕਰੀਨ ਉੱਤੇ ਚਲਾ ਦਾਂਗੇ ਦੋਸਤੋ।
ਬਿਲਕੁਲ।
ਜੇ ਕਿਸੇ ਨੂੰ ਵੀ ਦੋਨੇ ਪ੍ਰੋਡਕਟ ਇਹ ਜ਼ਰੂਰਤ ਹੋਣ, ਲੋੜ ਹੋਵੇ ਪ੍ਰੋਡਕਟਾਂ ਦੀ, ਤਾਂ ਤੁਸੀਂ ਭਰਾਵਾਂ ਨੇ ਕੀ ਕਰਨਾ, ਇਹ ਬਾਈ ਜੀ ਨੂੰ ਕਾਲ ਕਰਨੀ ਹੈ। ਕਾਲ ਜਦੋਂ ਤੁਸੀਂ ਕਰੋਗੇ ਤੇ ਸਾਰੀ ਗੱਲਬਾਤ ਜੇ ਕੋਈ ਰਹਿ ਗਈ ਤਾਂ ਉਹ ਤੁਹਾਨੂੰ ਫੇਰ ਸਮਝਾ ਦੇਣਗੇ। ਸਾਰੇ ਦਰਸ਼ਕ ਵੀਰਾਂ ਦਾ ਮੈਂ ਤੇ ਤੁਹਾਡਾ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।